ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਮੈਕੀ ਕੋਲ ਪਹੁੰਚ ਚੁੱਕੇ ਹਾਂ ਜੀ। ਦੇਖੋ ਅੱਜ ਵੀ ਬਾਈ ਉਹਨਾਂ ਨੇ ਕੋਈ ਚਾਰ ਪੰਜ ਦੇ ਲੈਵਲ ਗਾਵਾਂ ਲੈ ਕੇ ਆਂਦੀਆਂ, ਨਾਲ ਕੁਝ ਕੱਚੀਆਂ ਵੀ ਲੈ ਕੇ ਆਂਦੀਆਂ, ਕੋਈ ਸੱਤ ਅੱਠ ਮਹੀਨੇ ਦੀਆਂ। ਤੇ ਆਓ ਫਿਰ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਫੌਜੀ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਠੀਕ ਠਾਕ ਜੀ?
ਵਧੀਆ ਜੀ।
ਕਿਵੇਂ ਚੱਲਦਾ ਕੰਮ?
ਬਸ ਚੱਲੀ ਜਾਂਦਾ ਜੀ, ਕਿਰਪਾ ਮਹਾਰਾਜ ਦੀ।
ਚਲੋ ਚਲੋ।
ਬਾਕੀ ਤੁਹਾਡੇ ਭਰਾਵਾਂ ਦੇ ਨਾਲ।
ਵੇਖ ਵੇਖ ਗਿਆ ਮਾਲ?
ਹਾਂਜੀ, ਵਿਕਦਾ ਜੀ।
ਗਾਵਾਂ ਫਿਰ ਚੰਗੀਆਂ ਲੈ ਕੇ ਆਣੇ, ਚਲੋ ਹੁੰਦੇ ਆ ਰਕਮ ਵਾਲੀਆਂ, ਪਰ ਹੁੰਦੇ ਵੀ ਚੰਗੇ ਦੁੱਧ ਵਾਲੀਆਂ ਜੀ।
ਹਾਂਜੀ ਹਾਂਜੀ
ਕਿੱਥੇ ਕਿ ਚਲੀ ਗਈਆਂ ਜੀ ਫਿਰ ਉਹ?
ਹਾਂਜੀ।
ਗਈਆਂ ਕਿੱਥੇ ਆ?
ਕੋਈ ਲੋਕਲ ਚਲੇ ਗਏ, ਕੋਈ ਬਾਹਰ ਚਲੇ ਗਏ ਜੀ।
ਅੱਛਾ ਠੀਕ ਆ, ਚਲੋ।
ਹਾਂਜੀ।
ਤੇ ਅੱਜ ਬਾਜੀ ਫਿਰ ਕਿੰਨੀਆਂ
ਅੱਜ ਹੈਗੀਆਂ ਜੀ ਪੰਜ ਕੁ ਹੈਗੀਆਂ ਜੀ।
ਕਰੀ ਸ਼ੁਰੂ?
ਹਾਂਜੀ, ਕਰੋ ਜੀ।
ਚਲੋ ਅੱਜ ਲਿਆਓ ਜੀ, ਫੜਾ ਦਿਓ।
ਮੇਰਾ
ਅੱਜ ਕਿੱਧਰ ਲੱਗੀ ਜੀ? ਇੱਧਰ ਆ ਜਾਓ। ਸੂਈਆਂ ਸਾਰੀਆਂ ਜੀ?
ਹਾਂਜੀ, ਇੱਕ ਮਿੰਟ ਮਾੜਾ ਸਿਮਰ ਗੋਹਾ ਚੁੱਕੀ, ਮਾੜਾ ਜਿਹਾ ਚੁੱਕੀ।
ਰੋ ਰੋਕ ਲੈਣੇ, ਰੋਕ ਲੈਣੇ।
ਠੀਕ ਹੈ।
ਅੱਛਾ ਇਹ ਦੋ ਦੰਦ ਹੈ ਜੀ।
ਹਾਂਜੀ ਹਾਂਜੀ।
ਸੂਈ ਆ?
ਸੂਈ ਹੈ ਜੀ।
ਇਸ ਟਾਈਮ ਦੁੱਧ ਕਿੰਨਾ ਜੀ?
ਦੁੱਧ ਉਹ ਤੇਈ ਕਿਲੋ ਜੀ।
ਤੇਈ ਕਿਲੋ ਹੈਗਾ।
ਹਾਂਜੀ।
ਤੇ ਖੋਲੋ ਬਾਜੀ ਫਿਰ। ਲੋ ਜੀ, ਦੋ ਦੰਦ ਵੈੜ ਆ ਤੇ ਤੇਈ ਕਿਲੋ ਇਸ ਟਾਈਮ ਦੁੱਧ ਤਿਆਰ ਆ। ਤੇ ਕਿੰਨੇ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ?
ਇਹ ਸੂਈ ਨੂੰ ਅੱਜ ਅੱਠ ਦਿਨ ਹੋ ਗਏ ਜੀ।
ਅੱਠ ਦਿਨ ਹੋ ਗਏ ਜੀ। ਵੇਖੋ ਤੇ ਬਾਈ ਜੀ ਫਿਰ ਕਿੰਨਾ ਕਰ ਜੂ ਦੁੱਧ ਇਹ?
ਦੁੱਧ ਪੱਚੀ ਪਲੱਸ ਪਾਏਗਾ ਭਾਜੀ।
ਪੱਚੀ ਪਲੱਸ ਕਰੋਗੇ ਹੈਂ?
ਹਾਂਜੀ। ਹਾਲੇ ਭਾਲਾਂ ਭੁਲਾਂ ਵੀ ਹੈਗੀਆਂ ਥੋੜ੍ਹੀ ਬਹੁਤੀਆਂ, ਹਾਲੇ ਭਲ ਭੁਲ ਵੀ ਹੈਗੀ ਥੋੜ੍ਹੀ ਬਹੁਤੀ ਜੀ।
ਤੇ ਆਜੋ ਵੀਰ ਜੀ। ਹਾਂਜੀ ਹਾਂ ਬਿਲਕੁਲ ਜੀ, ਫਾਰਮ ਵਾਲੀ ਵੈੜ ਆ, ਬਹੁਤ ਸੋਹਣੀ ਵੈੜ ਆ। ਦੇਖੋ ਜੀ ਚੁਆਪ ਸਮਾ ਬਾਈ ਜੀ ਕਿਵੇਂ ਆ?
ਭਾਜੀ ਇੱਕ ਨੰਬਰ ਦਾ ਜੀ।
ਚਲੋ ਹਾਂਜੀ ਬੋਲੋ।
ਮੁੱਲ ਜੋ ਮਰਜ਼ੀ ਕਰਾ ਲਓ ਜੀ, ਇੱਕ ਪੰਜ ਦੀ ਦੇਵਾਂਗੇ। ਹਾਂ ਨਾ ਜੀ।
ਇੱਕ ਲੱਖ ਪੰਜ ਹਜ਼ਾਰ ਦੀ।
ਹਾਂਜੀ।
ਚਲੋ ਠੀਕ ਆ।
ਮੁੱਲ ਜਾਇਜ਼ ਕਰਨੇ ਆ, ਮੁੜ ਕੇ ਮੁੱਲ ਨਹੀਂ ਕਰਦੇ।
ਹਾਂ ਨਹੀਂ ਕਰੋ ਮੁੱਲ, ਬਿਲਕੁਲ ਬਿਲਕੁਲ।
ਹੁਣ ਪਿਛਲੀ ਵੀਡੀਓ ਕਹਿੰਦੇ ਮੁੱਲ ਨਹੀਂ ਕੀਤਾ ਜੀ।
ਨਹੀਂ ਨਹੀਂ ਬਿਲਕੁਲ, ਮੈਂ ਤੁਹਾਨੂੰ ਉਹਦੀ ਕਿਹਾ ਸੀ ਮੁੱਲ ਕਰੋ ਜੀ, ਕੋਈ ਘੱਟ ਹੋਵੇ ਵੱਧ ਹੋਵੇ, ਆਪਣਾ ਕਰਨਾ ਹੱਕ ਬਣਦਾ। ਇਹ ਵੀ ਗੱਭਣ ਜੀ?
ਸੂਈ ਹੈ ਜੀ।
ਤੇ ਦੁੱਧ ਬਾਜੀ ਕਿੰਨਾ?
ਦੁੱਧ ਇਸ ਲਈ ਇਸ ਟਾਈਮ ਹੈਗਾ ਜੀ ਵੀਹ ਕਿਲੋ ਜਿਹੜਾ ਨੈਟ।
ਅੱਛਾ ਵੀਹ ਕਿਲੋ ਦੁੱਧ ਇਸ ਟਾਈਮ ਤਿਆਰ ਆ। ਤੇ ਇਹ ਵੀ ਪਹਿਲਾ ਸੂਆ ਹੀ ਆ?
ਹਾਂਜੀ, ਪਹਿਲਾ ਸੂਆ ਜੀ।
ਖੋਲ ਜੀ ਇਹ ਵੀ ਫਿਰ, ਰੋਕ ਲਈਏ ਮਾੜਾ ਜਿਹਾ। ਇਹ ਵੀ ਦੋ ਦੰਦ ਹੀ ਹੈ ਜੀ?
ਇਹ ਚਾਰ ਦੰਦ ਦਾ ਜੀ।
ਇਹ ਚਾਰ ਦੰਦ ਵੈੜ ਹੈ ਜੀ।
ਇਹ ਸਾਹੀਵਾਲ ਜੀ।
ਅੱਛਾ ਮੈਂ ਮੈਂ ਕਰੋਸ ਆ ਗਿਆ ਨਾ ਜੀ।
ਕਰੋ ਸਾਹੀਵਾਲ ਜੀ। ਬਾਕੀ ਥਣ ਥਣ ਇਸ ਟਾਈਮ ਇਸ ਵੀਹ ਕਿਲੋ ਤਿਆਰ ਹੈ ਜੀ।
ਤੇ ਹੁਣ ਇਹ ਦੁੱਧ ਕਿੰਨਾ ਬਾਈ ਜੀ ਥੱਲੇ? ਵੀਹ ਕਿਲੋ ਦੁੱਧ ਇਸ ਟਾਈਮ ਤਿਆਰ ਹੈ ਜੀ।
ਬਾਹਰ ਹੀ ਹੋਊਗਾ ਵੀਹ ਕਿਲੋ ਕਵਾਂਗੇ ਜੀ।
ਹਾਂਜੀ, ਬਾਹਰ ਹੀ ਹੋਊਗਾ।
ਬਾਹਰ ਹੀ ਹੋਏਗਾ ਵੀਹ ਕਿਲੋ ਕਵਾਂਗੇ।
ਤੇ ਬੱਚੇ ਮਗਰ ਕੀ ਆ ਗਏ ਦੋਵਾਂ ਦੇ?
ਇਹ ਇਹਦੇ ਮੈਂ ਵੱਛੀ ਜੀ।
ਉਹਦੇ ਮਗਰ ਅੱਛਾ।
ਹਾਂਜੀ।
ਲਓ ਜੀ ਬੰਦ ਹੋ ਜੀ, ਬੰਦ।
ਬਾਕੀ ਯਾਰ ਧੁੰਨ ਧੰਨ ਸਭ ਕੁਛ ਹੈਗਾ।
ਹਾਂ ਹਾਂ ਬਿਲਕੁਲ ਜੀ, ਬਿਲਕੁਲ ਠੀਕ ਆ।
ਆਹੋ।
ਹਾਂਜੀ ਹਾਂਜੀ
ਬਈ ਠੰਡੀ ਠੰਡੀ ਬਹੁਤ ਜ਼ਿਆਦੀ ਹੈ।
ਠੀਕ ਆ। ਇਹਦੀ ਫਿਰ ਕੀਮਤ?
ਇਹ ਨੱਬੇ ਹਜ਼ਾਰ ਰੁਪਈਆ ਜੀ।
ਨੱਬੇ ਹਜ਼ਾਰ ਰੁਪਈਆ।
ਹਾਂਜੀ।
ਹੋ ਜੂ ਮੁਕਰਮਾਨ ਦਾ?
ਕੋਈ ਥੋੜ੍ਹਾ ਬਹੁਤਾ ਮਾਨਤਾਨ ਹੋ ਜਾਏਗਾ ਜੀ।
ਚਲੋ ਕਰਦੇ ਜੀ। ਤੇ ਆਹ ਜੀ?
ਇਹ ਸੂਈ ਹੈ ਜੀ, ਕੱਲ੍ਹ ਹੀ ਸੂਈ ਹੈ, ਵੱਛਾ ਮਗਰੇ ਦੇ ਜੀ।
ਅੱਛਾ ਠੀਕ ਆ।
ਹਾਂਜੀ।
ਤੇ ਦੋ ਤੇਈ ਚੌਵੀ ਕਿਲੋ ਬੋਲਾ ਹੈਗਾ।
ਇਸ ਟਾਈਮ ਬੋਲਾ ਹੋਊਗਾ ਤੇਈ ਚੌਵੀ ਕਿਲੋ ਜੀ। ਹਾਂਜੀ।
ਇਹ ਸੂਆ ਜੀ?
ਸੂਆ ਪਹਿਲਾਂ ਹੀ ਜੀ ਵੀ, ਦੂਜਾ ਦੂਜਾ ਹੋ ਸਕਦੀ ਆ।
ਪਹਿਲਾ ਸੂਆ, ਦੂਜਾ ਵੀ ਹੋ ਸਕਦੀ ਹੈ।
ਹਾਂਜੀ।
ਤੇ ਤੋਰੋ ਜੀ ਇਹ ਵੀ।
ਮੂੰਹ ਚਾਰ ਦੰਦ ਜੀ ਵੀ।
ਲਓ ਜੀ ਚਾਰ ਦੰਦਾ ਤੇ ਬਹੁਤ ਵੱਡੀ ਵੈੜ ਹੈ ਜੀ ਇਹ ਵੀ। ਫਾਰਮ ਵਾਲੇ ਵੈੜਾਂ ਤਿੰਨੇ ਹੀ ਆ ਦੇ। ਤੇ ਬਾਈ ਜੀ ਫਿਰ ਕਿੰਨਾ ਕਰ ਜੂ ਦੁੱਧ ਇਹ?
ਦੋ ਤੀਹ ਪਲੱਸ ਹੀ ਪਾਏਗਾ ਭਾਜੀ।
ਤੀਹ ਪਲੱਸ ਹੀ ਜਾਊਗਾ ਨਾ। ਠੀਕ ਆ, ਆ ਜਾਓ ਜੀ, ਆ ਜਾਓ।
ਸਿਮਰ ਫੋਸ ਚੁੱਕਾ ਹੈਗਾ ਇਹ।
ਥੋੜਾ ਤਿਲਕਣ ਹੁੰਦੀ ਤੁਹਾਡੇ ਵਾਲੀ।
ਤੇ ਬਾਈ ਜੀ ਫਿਰ ਇਹਦੀ ਕੀਮਤ?
ਇਹਦੀ ਇੱਕ ਲੱਖ ਵੀਹ ਹਜ਼ਾਰ ਰੁਪਏ ਦੇਵਾਂਗੇ ਬੱਚੀ ਜੀ।
ਇੱਕ ਲੱਖ ਵੀਹ ਹਜ਼ਾਰ ਦੀ ਦੇਣੀ ਆ ਨਾ ਜੀ।
ਹਾਂਜੀ ਹਾਂਜੀ
ਚਲੋ, ਇਹ ਹੈਗੀ ਕੱਚੀਆਂ ਮੈਡਮ ਜੀ ਇਹ?
ਹਾਂਜੀ।
ਇਹ ਕਿੰਨੇ ਕਿੰਨੇ ਟਾਈਮ ਦੀਆਂ ਜੀ ਇਹ?
ਇਹ ਅੱਠ ਅੱਠ ਮਹੀਨੇ ਦੀ ਗਰੰਟੀ ਨਾਲ ਪਾਸ ਕਰਾ ਕੇ, ਚੈੱਕ ਕਰਾ ਕੇ।
ਅੱਛਾ, ਦੋਵੇਂ ਅੱਠ ਅੱਠ ਮਹੀਨੇ ਦੇ ਹੈਗੇ ਆ।
ਹਾਂਜੀ, ਦੋਵੇਂ ਅੱਠ ਮਹੀਨੇ। ਇਹ ਸੋ ਪਹਿਲਾਂ ਸੂਗੀ, ਇਹਨੇ ਸੋ ਮਾੜੀ ਥਲੀ ਥਲੀ ਪੁੱਟ ਲਈ ਹੈ।
ਤੇ ਅੱਛਾ ਅੱਛਾ, ਇਹ ਪਹਿਲਾ ਸੂਆ ਸੂਣੀ ਆ, ਠੀਕ, ਦੂਜਾ ਸੂਆ ਦੂ ਹਨਾ।
ਹਾਂਜੀ, ਨਹੀਂ ਸੁਬਹ ਦੂਜਾ ਦੂਜੇ ਦੋਵੇਂ ਜੀ। ਹਾਂਜੀ ਹਾਂਜੀ।
ਤੇ ਇਹਨਾਂ ਦਾ ਫਿਰ ਮੁੱਲ ਕੀ ਹੈ ਜੀ?
ਮੁੱਲ ਜੋ ਮਰਜ਼ੀ ਕਰਾ, ਦੋ ਜੋੜੇ ਦੇ ਕਰਾਂਗੇ, ਇੱਕ ਲੱਖ ਦਸ ਹਜ਼ਾਰ ਦੇ ਦਾਂਗੇ ਜੀ।
ਇੱਕ ਲੱਖ ਦਸ ਹਜ਼ਾਰ ਦੇ ਆ, ਹੋ ਜੂਗਾ ਨਾ ਜੀ ਮਾਨਤਾਨ?
ਦਸ ਹਜ਼ਾਰ ਦਾ ਜੋੜਾ ਹੀ ਹੋ ਜਾਏਗਾ ਜੀ, ਜੋੜੇ ਦਾ ਮੰਗਿਆ ਜੀ।
ਚਲੋ ਠੀਕ ਹੈ, ਬਸ ਆਹੀ ਹੈ ਜੀ।
ਬਾਕੀ ਆਪਣੇ ਕੋਲ ਮੈਨੇਜਰ ਸਾਹਿਬ ਵੀ ਮਾਲ ਖੜਦੇ ਆ, ਨਵਾਂ ਫਾਰਮ ਖੋਲ ਰਹੇ ਆ।
ਅੱਛਾ ਜੀ, ਆਹ ਲਾ ਲਓ ਮਾਈਕ ਫਿਰ ਬਾਈ ਜੀ। ਅੱਛਾ, ਐਂ ਫੜਾ ਦਿਓ। ਇਹ ਕਿਹੜੀ ਜਗ੍ਹਾ ਬਾਈ ਜੀ? ਕਿਹੜੀ ਜਗ੍ਹਾ ਤੋਂ?
ਮੈਂ ਮਾਲਾ ਤੋਂ ਜੀ।
ਲਓ ਇੱਥੇ ਲਓ।
ਮਾਲੇ ਤੋਂ।
ਹਾਂ, ਮਾਲਾ ਰਾਮ।
ਮਾਲਾ ਮਾਲਾ। ਤੇ ਕਿੰਨੀਆਂ ਇਸ ਟਾਈਮ ਗਾਵਾਂ ਤੁਹਾਡੇ ਕੋਲ?
ਮੇਰੇ ਕੋਲ ਤਿੰਨ ਗਾਵਾਂ ਜੇ, ਤਿੰਨ ਮੱਝਾਂ ਜੀ।
ਅੱਛਾ, ਤੇ ਨਵਾਂ ਸ਼ੁਰੂ ਕੀਤਾ ਕੰਮ ਹੈ ਜੀ।
ਹਾਂਜੀ, ਨਵਾਂ ਸ਼ੁਰੂ ਕੀਤਾ ਜੀ ਮੈਂ ਡੇਅਰੀ।
ਠੀਕ ਹੈ, ਪਹਿਲੋਂ ਕੀ ਕਰਦੇ ਸੀ?
ਮੈਂ ਬੈਂਕ ਦੇ ਵਿੱਚ ਜੋਬ।
ਅੱਛਾ, ਬੈਂਕ ਦੇ।
ਹਾਂਜੀ
ਤੇ ਫਿਰ ਬਾਈ ਤੋਂ ਲੈ ਕੇ ਜਾਣੇ ਗਾਈਆਂ।
ਹਾਂਜੀ, ਇਹਨਾਂ ਕੋਲ ਸਾਰਾ ਸਮਾਨ ਇਹਨਾਂ ਕੋਲ ਜਾਂਦਾ ਸਾਡਾ ਸਾਰਾ ਮਾਲ।
ਤੇ ਕਿੰਨੀਆਂ ਕਰਨੀਆਂ ਫਿਰ ਬੇੜਾ ਗਾਵਾਂ ਕਿੰਨੀਆਂ ਕਰਨੀਆਂ, ਪਸ਼ੂ ਟੋਟਲ ਕਿੰਨੇ ਕਰਨੇ ਆ?
ਹਾਂਜੀ, ਮੇਰੇ ਕੋਲ ਟੋਟਲ ਦਸ ਹੈਗੇ ਜੀ।
ਅੱਛਾ, ਹਜੇ ਵਧਾਓਗੇ? ਹਜੇ ਹੋਰ ਵਧਾਓਗੇ? ਹਜੇ ਕਿੰਨੇ ਕਰੋਗੇ ਜੀ?
ਹਾਂਜੀ ਹਾਂਜੀ, ਵਧਾ ਰਹੇ। ਮੈਂ ਵੀਹ ਪਲੱਸ ਜਾਵਾਂਗਾ ਇਸ ਸਾਲ ਦਾ ਟਾਰਗੇਟ ਜਿਹੜਾ ਹੈਗਾ।
ਅੱਛਾ, ਵੀਹ ਪਲੱਸ ਜਾਓ। ਤੇ ਫਿਰ ਨੌਕਰੀ ਛੱਡੋਗੇ ਫਿਰ?
ਨਹੀਂ, ਉਹ ਨਾਲ ਨਾਲ ਚੱਲ ਰਿਹਾ ਮੇਰਾ, ਉਹ ਚੱਲਦਾ ਰਹਿਣਾ।
ਨਾਲ ਚੱਲੀ ਜਾਊਗਾ ਨਾ।
ਆਪ ਭਲਵਾਨ ਨੇ ਕਰਨੇ ਕਰ ਡੇਰੀ।
ਹਾਂਜੀ, ਇਹਨੂੰ ਇਹਨੂੰ ਇਹਦੇ ਲਈ ਤਿਆਰੀ ਕਰ ਰਹੇ ਹਾਂ ਅੱਗੋਂ ਨਾ, ਬਿਜ਼ਨਸ ਸੈਟਅਪ ਸਾਰਾ ਇਹਦਾ ਹੀ।
ਅੱਛਾ, ਗਾਂ ਇਹਨਾਂ ਨੇ ਕਰਨੀ, ਸਹੀ ਗੱਲ ਹੈ ਜੀ, ਬਿਲਕੁਲ ਜੀ ਬਿਲਕੁਲ। ਹਾਂ, ਨਹੀਂ ਨਹੀਂ, ਠੀਕ ਹੈ, ਨਹੀਂ ਵਧੀਆ ਕੰਮ ਹੈ ਬਾਈ ਜੀ ਵੈਸੇ।
ਮਾਲ ਮੂਲ ਸਭ ਮੇਰੇ ਕੋਲ ਜਾਂਦਾ, ਡੰਗਰ ਕੇ ਜਿੰਨੇ ਕਿ
ਹਾਂਜੀ ਹਾਂਜੀ, ਬਹੁਤ ਵਧੀਆ,
ਹਾਂਜੀ ਹਾਂਜੀ ਹਾਂਜੀ।
ਜਿੰਨੇ ਡੰਗਰ ਕੇ ਮੇਰੇ ਕੋਲ ਗਏ ਆ। ਬਾਕੀ ਇਹਨਾਂ ਪੁੱਛੋ ਕਿ ਚੰਗੇ ਗਏ, ਮਾੜੇ ਗਏ, ਇਹ ਦੱਸਣਗੇ।
ਹਾਂ, ਨਹੀਂ ਬਿਲਕੁਲ।
ਸਾਰੇ ਵਧੀਆ ਮਾਲ ਡੰਗਰ ਭੇਜਦੇ ਨੇ ਸਾਰੇ ਨਾ।
ਚਲੋ ਚਲੋ,
ਬਾਕੀ ਐਡਰੈਸ ਤੁਹਾਨੂੰ ਫੌਜੀ ਸਾਹਿਬ ਦੱਸਣਗੇ ਹੁਣ ਆਪਣਾ।
ਫੌਜੀ ਸਾਹਿਬ ਮਾੜਾ ਦੱਸ ਦਿਓ ਬਾਈ ਜੀ, ਥੋੜ੍ਹੀ ਗੱਲ ਸਮਝ ਲੱਗਦੀ। ਹਾਂਜੀ ਫੌਜੀ ਸਾਹਿਬ ਬੋਲੋ।
ਹਾਂਜੀ, ਐਡਰੈਸ ਵੀਰ ਜੀ ਆਪਣਾ ਬਾਬਾ ਦਰਸ਼ਨ ਸਿੰਘ ਦੇ ਨੇੜੇ, ਮਾਲ ਬੀ ਐਸ ਸਟੇਟ, ਸਾਹਮਣੇ ਆਪੋਜੀਟ ਸਾਡਾ ਪਿੰਡ।
ਹਾਂਜੀ ਹਾਂਜੀ, ਠੀਕ ਆ, ਸਾਡਾ ਪਿੰਡ ਅੰਮ੍ਰਿਤਸਰ, ਠੀਕ ਆ।
ਹਾਂਜੀ, ਅੰਮ੍ਰਿਤਸਰ।
ਤੇ ਨੰਬਰ
ਅਠੱਤਰ ਅੱਠ ਨੱਬੇ
ਅਠੱਤਰ ਅੱਠ ਸੌ ਨੱਬੇ ਇਕਿਆਲੀ ਚਾਰ ਬਵੰਜਾ।
ਇਕਤਾਲੀ ਚਾਰ ਬਵੰਜਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।